ਜੀਵਾਤਮਾ ਨੂੰ ਗੁਰ ਪਰਮੇਸ਼ਰ ਤੇ ਆਪਣੇ ਗੁਰੂ ਤੋਂ ਬਾਰ-ਬਾਰ ਕੁਰਬਾਨ ਸਦਕੇ ਜਾਣਾ ਚਾਹੀਦਾ ਹੈ। ਜਿਹੜਾ ਗੁਰੂ ਜੀਵਾਤਮਾ ਦੀ ਪ੍ਰਤਿਪਾਲਨਾ ਕਰਦਾ ਹੈ, ਨਾਮ ਰੂਪੀ ਧਨ ਬਖਸ਼ ਕੇ ਉਹਦੇ ਕਾਰਜਾਂ ਵਿੱਚ ਵੀ ਸਹਾਇਕ ਹੁੰਦਾ ਹੈ ਤੇ ਜੀਵਾਤਮਾ ਨੂੰ ਸੰਸਾਰਕ ਜਿਹੜੀ ਭਟਕਣਾ ਹੈ ਉਸ ਤੋਂ ਕੱਢ ਕੇ ਆਪਣੇ ਸ਼ਬਦ ਦਾ ਗਿਆਨ ਦੇ ਕੇ ਹਮੇਸ਼ਾ ਹਮੇਸ਼ਾ ਚੰਗੀ ਸੁਮੱਤ ਦਾ ਧਾਰਨੀ ਬਣਾ ਕੇ ਗੁਰੂ ਵਾਲਾ ਬਣਾਉਂਦਾ ਹੈ। ਭਾਵ ਗੁਰੂ ਦੀ ਕਲਾ ਵਰਤਦੀ ਹੈ ਭਾਈ। ਜਾਮ ਗੁਰੂ ਹੈ ਬਲ ਤਨੇ ਕਿਆ ਗਾਰ ਬਦੀਜੈ, ਜਾਮ ਗੁਰੂ ਹੈ ਬਲ ਲੱਖ ਬਾਹੀ ਕਿਆ ਕੀਜੈ। ਮਹਾਰਾਜ ਕਿਰਪਾ ਕਰਦੇ ਨੇ, ਆਪ ਸਹਾਈ ਹੁੰਦੇ ਨੇ ਭਾਈ ਆਪਣੇ ਗੁਰਸਿੱਖਾਂ ਤੋਂ ਸੱਚੇ ਪਾਤਸ਼ਾਹ ਮਿਹਰ ਕਰਨ ਦੀ, ਸਭ ਨੂੰ ਨਾਮ ਰੂਪੀ ਧਨ ਬਖਸ਼ਣ ਦੀ ਆਪ ਸਹਾਈ ਹੋਣ ਜੀ।